ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਹੈ ਆਪਣੇ ਚੈਨਲ ਤੇ। ਅੱਜ ਆਪਾਂ ਆਏ ਹੋਏ ਹਾਂ ਹੰਸਾਲੀ ਸਾਹਿਬ। ਅੱਜ ਇੱਥੇ ਬਰਸੀ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲਿਆਂ ਦੀ, ਤੇ ਆਪਾਂ ਆਪਣੇ ਪਿੰਡ ਨੂੰ ਲੰਗਰ ਲਾਇਆ ਹੋਇਆ ਚਾਹ ਪਕੌੜਿਆਂ ਦਾ।
ਫਤਿਹ ਉਚਾਰੋ, ਵਾਹਿਗੁਰੂ ਜੀ ਕਾ ਖਾਲਸਾ।
ਤੇ
ਗੁਰ ਸੰਗਤ ਜੀਓ,
ਆਹ ਵੇਖੋ ਸੰਗਤ ਕਿਵੇਂ ਹੁੰਮ ਹੁਮਾ ਕੇ ਪਹੁੰਚ ਰਹੀ ਹੈ।
ਅਤਿਅੰਤ
ਅੱਜ ਠੰਡ ਵੀ ਬਹੁਤ ਹੈ,
ਕਿਰਪਾਲਤਾ ਦਾ ਸਦਕਾ
ਪਰ ਸੰਗਤਾਂ ਪੂਰੇ ਜ਼ੋਰ ਨਾਲ ਪਹੁੰਚਦੀਆਂ ਪਈਆਂ ਨੇ।
ਸਾਰੇ ਸੱਚਖੰਡ ਵਾਸੀ ਮਹਾਂਪੁਰਖ
ਆਪਣੇ ਪਿੰਡ ਵਾਲੇ ਵੀ ਸਾਰੇ ਸੇਵਾਦਾਰ ਸੇਵਾ ਤੇ ਲੱਗੇ ਹੋਏ ਨੇ।
ਅਜੀਤ ਹੰਸਾਲੀ ਸਾਹਿਬ ਵਾਲਿਆਂ ਦੀ
ਚਾਹ ਪਕੌੜੇ,
ਬਰਸੀ ਹੈ, ਉਸ ਨੂੰ ਮੁੱਖ ਰੱਖਦੇ ਹੋਏ ਗੁਰ ਸੰਗਤ ਜੀਓ, ਬਹੁਤ ਵੱਡੇ ਭਾਗ ਹੋ,
ਚਾਹ ਚਾਹ ਰਖਾ ਦੋ, ਚਾਹ ਵਿੱਚ ਪਾ ਕੇ ਨਾ ਚਾਹ।
ਚਾਹ ਬਣਦੀ ਪਈ ਹੈ।
ਕਿਰਪਾ ਹੋਵੇ ਤਾਂ ਸੰਤਾਂ ਦੀ ਸੰਗਤ ਮਿਲਦੀ ਹੈ।
ਨਾਲੋਂ ਨਾਲ ਤਿਆਰੀ ਚੱਲੀ ਜਾਂਦੀ ਹੈ।
ਮੌਕਾ ਪ੍ਰਾਪਤ ਹੋਇਆ ਹੈ।
ਸੰਗਤ ਬਹੁਤ ਆ ਰਹੀ ਹੈ ਹਾਲੇ, ਫਤਿਹਗੜ੍ਹ ਸਾਹਿਬ ਤੋਂ ਵੀ ਆਉਣੀ ਹੈ ਸੰਗਤ
ਬਰਸੀ ਵਿੱਚ ਆਏ ਹੋ, ਮਹਾਂਪੁਰਸ਼ਾਂ ਨੂੰ।
ਸ਼ਹੀਦੀ ਜੋੜ ਮੇਲੇ ਤੇ ਮੱਥਾ ਟੇਕ ਕੇ ਫਿਰ ਸੰਗਤ ਨੇ ਹੰਸਾਲੀ ਸਾਹਿਬ ਆ ਜਾਣਾ। ਆਹ ਵੇਖੋ ਸੰਗਤ ਬੜੀ ਦੂਰੋਂ ਦੂਰੋਂ ਆਉਂਦੀ ਪਈ ਹੈ। ਅੱਜ ਲੰਗਰ ਦੀ ਸੇਵਾ ਚੱਲਦੀ ਪਈ ਹੈ। ਪੁਲਿਸ ਵਾਲੇ ਵੀਰ ਆਪਣੇ ਸਾਰੇ ਸੇਵਾ 'ਚ ਲੱਗੇ ਹੋਏ ਨੇ, ਟ੍ਰੈਫਿਕ ਕੰਟਰੋਲ ਕਰਦੇ ਪਏ ਨੇ। ਪਾਰਕਿੰਗ ਦੋਨਾਂ ਵਾ ਸਾਈਡ 'ਤੇ ਹੈਗੀ ਹੈ, ਦੋਨਾਂ ਸਾਈਡ ਤੋਂ ਆਉਣ ਵਾਲੀਆਂ ਗੱਡੀਆਂ ਪਾਰਕਿੰਗ ਉੱਧਰ ਵੀ ਲਾਈ ਜਾਂਦੇ ਨੇ। ਵਾਹਿਗੁਰੂ ਵਾਹਿਗੁਰੂ। ਸੰਗਤਾਂ ਦਾ ਇਕੱਠ। ਅੱਜ ਨਵੇਂ ਸਾਲ ਦੀ ਵੀ ਸਾਰਿਆਂ ਨੂੰ ਬਹੁਤ ਮੁਬਾਰਕ ਬਾਅਦ। ਤੇ ਅੱਜ ਸੰਤਾਂ ਦੀ ਬਰਸੀ ਵੀ ਹੈ ਹੰਸਾਲੀ ਸਾਹਿਬ। ਵੇਖੋ ਸੰਗਤ ਬੜੇ ਪਿਆਰ ਤੇ ਸ਼ਰਧਾ ਨਾਲ ਵੇਖੋ ਲੰਗਰ ਵੀ ਛਕ ਰਹੀ ਹੈ ਤੇ ਆਪਣੀਆਂ ਹਾਜ਼ਰੀਆਂ ਲਵਾ ਰਹੇ ਨੇ ਸਾਰੇ।
ਹਾਲੇ ਸੰਗਤ ਆਉਣੀ ਹੈ, ਜਿਵੇਂ ਜਿਵੇਂ ਸ਼ਾਮ ਹੋਏਗੀ ਨਾ, ਸ਼ਾਮ ਨੂੰ ਫਿਰ ਫਤਿਹਗੜ੍ਹ ਸਾਹਿਬ ਤੋਂ ਪਹਿਲਾਂ ਸੰਗਤ ਦਰਸ਼ਨ ਕਰਦੀ, ਫਿਰ ਹੰਸਾਲੀ ਸਾਹਿਬ ਸੰਗਤ ਆਉਂਦੀ ਹੈ ਟਰਾਲੀਆਂ ਭਰ ਕੇ, ਇੱਥੋਂ ਦਰਸ਼ਨ ਕਰਕੇ ਫਿਰ ਸੰਗਤ ਆਪਣੇ ਘਰ ਨੂੰ ਹੋ ਜਾਂਦੀ ਹੈ।